Bhagwant Mann ਦੀ ਸਰਕਾਰ 4 ਤਰੀਕ ਤੋਂ ਬਾਅਦ ਇੱਕ ਹਫ਼ਤੇ ਤੱਕ ਹੈ, ਉਸ ਤੋਂ ਬਾਅਦ ਇਹ ਸਰਕਾਰ ਗਿਰ ਜਾਣੀ ਹੈ। ਅੱਜ ਮੈਂ ਤੁਹਾਨੂੰ ਇਹ ਦਾਅਵਾ ਕਰ ਰਿਹਾ। ਦੇਖੋ, ਪੰਜਾਬ ਦੇ ਲੋਕ ਅੱਕ ਚੁੱਕੇ ਆ ਪੰਜਾਬ ਦੀ ਸਰਕਾਰ ਤੋਂ ਤੇ ਪੰਜਾਬ ਦੇ ਲੋਕ ਬਹੁਤ ਦੁਖੀ ਹੈ ਕੇਂਦਰ ਦੀ ਸਰਕਾਰ ਤੋਂ, ਉਹਨਾਂ ਦੀਆਂ ਨੀਤੀਆਂ ਤੋਂ, ਉਹਨਾਂ ਦੀਆਂ ਸੂਬਿਆਂ ਦੇ ਰਾਜ ਖੋਹਣ ਦੀਆਂ ਨੀਤੀਆਂ, ਸੂਬਿਆਂ ਦੇ ਅਧਿਕਾਰ ਖੋਹਣ ਦੀਆਂ ਨੀਤੀਆਂ, ਉਹਨਾਂ ਦੀ ਪੰਜਾਬੀਆਂ ਪ੍ਰਤੀ ਮਾੜੀ ਸੋਚ, ਉਹਨਾਂ ਦੀ ਕਿਸਾਨਾਂ ਪ੍ਰਤੀ ਮਾੜੀ ਸੋਚ, ਇਸ ਤੋਂ ਲੋਕ ਅੱਕ ਚੁੱਕੇ ਔਰ ਤੰਗ ਆ ਚੁੱਕੇ ਹੈ। ਇਸ ਕਰਕੇ ਤੇ ਨਾਲ ਉਹਨਾਂ ਦੇ ਮਿਲਿਆ ਹੋਇਆ ਸਾਡਾ ਮੁੱਖ ਮੰਤਰੀ ਉਹਨਾਂ ਦਾ ਪਿੱਠੂ ਬਣਿਆ ਹੋਇਆ ਹੈ ਤੇ ਇਹਨਾਂ ਦੋਨਾਂ ਸਰਕਾਰਾਂ ਤੋਂ ਲੋਕ ਅੱਜ ਪੂਰੀ ਤਰ੍ਹਾਂ ਤੰਗ ਹੈ ਤੇ ਇਹਨਾਂ ਨੂੰ ਸਬਕ ਸਿਖਾਉਣਗੇ। ਲੋਕ ਤਾਂ ਉਡੀਕ ਕਰ ਰਹੇ ਵੀ ਕਦ ਦਿਨ ਆ ਜਾਵੇ ਵੋਟਾਂ ਦਾ, ਕਦ ਇਹਨਾਂ ਨੂੰ ਪਤਾ ਲੱਗ ਜੇ ਕਿ ਇਹਨਾਂ ਦੇ ਪੱਲੇ ਕੁਝ ਨਹੀਂ ਹੈ।
ਰੈਫਰੈਂਡਮ ਹੋਊਗਾ ਇਹ ਆਊਟਕਮ ਜਿਹੜੀ
ਇਹ ਟੋਟਲੀ ਇਹ ਰੈਫਰੈਂਡਮ ਹੀ ਹੈ। ਇਸ ਤੋਂ ਬਾਅਦ Bhagwant Mann ਦੀ ਸਰਕਾਰ ਨਹੀਂ ਰਹਿਣੀ।
ਔਨ their performance.
ਭਗਵੰਤ ਮਾਨ ਦੀ ਸਰਕਾਰ 4 ਤਰੀਕ ਤੋਂ ਬਾਅਦ ਇੱਕ ਹਫ਼ਤੇ ਤੱਕ ਹੈ, ਉਸ ਤੋਂ ਬਾਅਦ ਇਹ ਸਰਕਾਰ ਗਿਰ ਜਾਣੀ ਹੈ। ਅੱਜ ਮੈਂ ਤੁਹਾਨੂੰ ਇਹ ਦਾਅਵਾ ਕਰ ਰਿਹਾ ਤੇ ਇੱਕ ਹਫ਼ਤੇ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਇਹ, ਕਿਉਂਕਿ ਲੋਕਾਂ ਨੇ ਐਸਾ ਫਤਵਾ ਦੇਣਾ ਹੈ, ਐਸਾ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ ਕਿ ਇਹ ਸਰਕਾਰ ਰਹਿਣੀ ਨਹੀਂ, ਨਾ ਕਿਸੇ ਨੂੰ ਭਗਵੰਤ ਮਾਨ ਨੇ ਰਹਿਣ ਦੇਣਾ। ਇਹ ਆਪਣੇ ਭਾਰ ਦੇ ਨਾਲ ਆਪ ਸਰਕਾਰ ਗਿਰੇਗੀ।
ਨਹੀਂ, ਇਹ ਆਪਣੇ ਆਪ ਡਿੱਗਣਗੇ ਜਾਂ ਕੋਈ ਸਿੱਟੂਗਾ ਇਹਨਾਂ ਨੂੰ ਮਤਲਬ ਪਿੱਛੋਂ?
ਦੇਖੋ ਜੀ, ਸਿੱਟਣ ਵਾਲੇ ਸਿੱਟਣ ਵਾਸਤੇ ਵੀ ਲੱਗੇ ਹੋਏ ਹੈ ਔਰ ਇਹਨਾਂ ਦੇ ਵਿੱਚ ਵੀ ਵਿਕਾਊ ਮਾਲ ਬਹੁਤ ਹੋਇਆ ਹੋਇਆ ਹੈ। ਜਦ ਐਮਪੀ ਦੀ ਟਿਕਟ ਲੈ ਕੇ ਬੰਦਾ ਭੱਜ ਸਕਦਾ ਇਹਨਾਂ ਦੇ ਨਾਲ ਵਾਲਾ, ਜਦ ਇਹਨਾਂ ਦਾ ਐਮਐਲਏ ਜਿਹੜੇ ਨੂੰ ਕੁਛ ਵੀ ਨਹੀਂ, ਨਾ ਟਿਕਟ ਮਿਲੀ ਨਾ ਕੁਛ ਮਿਲਿਆ, ਉਹ ਭੱਜ ਗਿਆ, ਬੀਜੇਪੀ ਚਲੇ ਗਿਆ। ਇੱਥੇ ਦਾ ਹੀ ਕਿਆ ਨਾਮ ਹੈ ਉਹਦਾ, ਉਹ ਜਿਹਦਾ ਨਾਮ ਨਸ਼ਿਆਂ ਨੁਸ਼ਿਆਂ ਵਿੱਚ ਹੈ, ਹਾਂ, ਸ਼ੀਤਲ ਅੰਗੁਰਾਲ।
ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ।
ਹਾਂ, ਜਦ ਉਹ ਭੱਜ ਸਕਦਾ ਹੈ ਤਾਂ ਫਿਰ ਬਾਕੀਆਂ ਦਾ ਤੁਸੀਂ ਕਿਆ ਆਸ ਰੱਖਦੇ ਹੋ? ਇਹਨਾਂ ਦਾ ਸਵੇਰੇ ਸ਼ਾਮ ਦੁਪਹਿਰੇ ਰੇਟ ਹੈ ਅਲੱਗ-ਅਲੱਗ। ਇਹ ਰਹਿਣੇ ਰੂਣੇ ਕੋਈ ਨਹੀਂ ਹੈ। ਇਹ ਸਰਕਾਰ ਜਿੱਦਣ ਚੋਣਾਂ ਹੋ ਗਈਆਂ ਉਸ ਤੋਂ ਇੱਕ ਹਫ਼ਤੇ ਬਾਅਦ ਗਿਰ ਜਾਣੀ ਹੈ।